ਵੀ ਤੋੜਦੇ ਹਾਂ ਜਾ ਕੇ ਵਿਹਲੀ ਬੈਠੇ ਤੇ
ਤੇ ਮੈਂ ਬਥੇਰੀਆਂ ਤੋੜ ਤੋੜ ਕੇ ਅੱਗੇ ਛਾਂਗੀਆਂ ਆਈ ਆਣੀ ਕਿ ਵੀ ਅਸੀਂ ਕਰ ਲਗੇ ਕੋਈ ਤੇ ਨਾ ਕਰ ਲਗੇ ਮਾਰ।
ਤੈਨੂੰ ਕੀ ਪਤਾ ਤੁਹਾਡਾ ਨੱਕ ਮਰਿਆ ਨਲੀ ਚੋਚ ਲੈ ਜੀਏ।
ਉਹ ਜਾ ਪਰੇ ਤੂੰ ਨਲੀ ਚੋਚਲੇ।
ਜੇ ਭੂੰਡ ਭਾਂਡ ਹੋਏ ਤਾਂ ਕੰਮੂ ਤੇਰੇ ਅੱਗੇ ਨੂੰ ਸਜਾ ਦੇਣਾ ਉਹਨੂੰ ਤਾਂ ਕੋਈ ਫਰਕ ਨਹੀਂ ਪੈਣਾ ਵੇ ਕੰਮੂ ਤੂੰ ਤੁਲਸੀ ਦਾ ਬੂਟਾ ਵੀ ਮੇਰਾ ਪੱਟ ਦਿੱਤਾ।
ਜੜੇ ਹੀ
ਸਤਿ ਸ੍ਰੀ ਅਕਾਲ ਕੀ ਹਾਲ ਚਾਲ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਾਣੇ ਤੇ ਅੱਜ
ਠੀਕ ਠਾਕ ਜੀ। ਸਾਹਮਣੇ ਕੌਣ ਆ?
ਦੋਸ਼ੀਆਂ ਦਾ ਦੋਸ਼ੀ ਕੰਮੂ ਹੋਣੀ ਆ ਬੂਟਿਆਂ ਦੇ ਓਲੇ ਕੰਮੂ ਨੂੰ ਘੇਰ ਕੇ ਮਸ਼ੀਨ ਦੇ ਦੁਆਲੇ ਕਰਤਾ ਪਰਲੇ ਪਾਸੇ ਰਾਜੂ
ਕੰਮੂ ਆ ਜੀ ਕੰਮੂ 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 ਕਿਵੇਂ ਪਾਉਂਦੇ ਆ ਮਾਂ? ਇਹਦੇ ਵਿਚਾਲੇ ਜੇ ਪਾ ਤੇਲ।
ਪਰਲੇ ਪਾਸੇ ਕਹਿੰਦੇ ਰਾਜੂ ਵੀ ਆ ਗਿਆ ਹੈ।
ਹਾਂ ਇੱਥੇ ਕਿੱਥੇ ਪਾਤਾ ਜੀ? ਇੱਥੋਂ ਥੋੜਾ ਨਾ ਥੱਲੇ ਜਾਣਾ ਵਾ।
ਉਹ ਵੇ ਰਾਜੂ ਵੀ ਆ ਚੁੱਕਾ ਹੈ ਮੈਂ ਪਿੱਛੇ ਉਹ ਗੋਬਿੰਦਾ ਵੀ ਵਿਖਾ।
ਟੇਢਾ ਜਿਹਾ ਕਰਕੇ ਪਾ ਇਹਨੂੰ। ਰਾਜੂ ਜੀ।
ਤੁਸੀਂ ਤਾਂ ਕੁਛ ਕਰਨਾ ਨਹੀਂ ਫਿਰ ਮੈਂ ਤਾਂ ਹੁਣ ਕਰਾਉਣਾ ਹੀ ਆ ਨਾ।
ਗਵਿੰਦੇ ਨੇ
ਇੰਨੇ ਇੰਨੇ ਬੂਟੇ ਛਾਂਗਣ ਵਾਲੇ ਹੋਏ ਆ ਕੋਈ ਬਣਾਈ ਕੋਈ ਛੇ ਬੂਟਿਆਂ ਨੂੰ ਮੁੜ ਕੇ ਕਹੋਗੇ ਆਹ ਨਹੀਂ ਕੀਤਾ ਉਹ ਨਹੀਂ ਕੀਤਾਗਾ।
ਇਹ ਤਾਂ ਬੀਬੀ ਨੇ ਸਾਨੂੰ ਕੱਲ ਦਾ ਕਿਹਾ ਕੱਲ ਦੀ ਕਢਾਈ ਮਸ਼ੀਨ
ਦੇਖ ਲੈ ਸੰਸਾਰ ਦੇ ਜਿਹੜੀ ਕਦੇ ਇਹ ਇਹ ਹੀ ਸਾਰੀ ਦਿਹਾੜੀ ਬੂਟਿਆਂ ਦਾ ਧਿਆਨ ਰੱਖਦੀ ਇਹਦੇ ਕਰਕੇ ਬੂਟੇ ਸਾਡੇ ਘਰ ਦੇ ਵਿੱਚ ਇੰਨੇ ਹੋਏ ਆ
ਨਹੀਂ ਤੇ ਫਿਰ ਤੈਨੂੰ ਸੁਸਤੀ ਦੇ ਬਗੈਰ ਕੰਮ ਵੀ ਕੋਈ ਆਉਂਦਾ ਵਾ 12 ਵਜੇ ਉੱਠ ਕੇ ਆ ਜਾਣਾ ਉੱਥੋਂ ਉੱਠਦਾ ਤੇ ਇੱਧਰ ਵੜ ਜਾਣਾ ਇੱਧਰੋਂ ਉੱਠਦਾ ਤੇ ਉੱਧਰ ਨੂੰ ਵੜ ਜਾਣਾ ਵਾ।
ਨਹੀਂ ਤੇ ਸਾਡੇ ਘਰ ਦੇ ਵਿੱਚ ਬੂਟੇ ਨਹੀਂ ਹਟੇ ਮਾਲ
ਰਾਤ ਨੂੰ ਤੈਨੂੰ ਸਰਪੰਚੀ ਦੀਆਂ ਗੱਲਾਂ ਆਉਣ ਲੱਗ ਜਾਂਦੇ ਤੇ
ਆ ਵੇਖ ਕਿਉਂ ਠੀਕ ਆ
ਆ ਆ ਇਹ ਵੇਲ ਵਿਖਾ ਇਹਨੂੰ।
ਆਹ ਚੱਕਣੀ ਤਾਂ ਬੰਨਣੀ ਕਿ ਵੱਢਣੀ ਆ?
ਇਹ ਬੰਨਣੀ ਵੀਰ ਜੀ ਬੰਨਣੀ ਵੇਲਾਂ ਇਹ ਬੰਨੀਆਂ ਜਾਣਗੀਆਂ।
ਆ ਵੇ ਆ ਵੇਲ ਦੱਸੀ ਕੀ ਕਿਆ ਕਹੀ ਤੇ ਨਾੜਾ ਇਹ ਕਿਹਦੀ ਵੇਲ ਆ ਰਾਜੂ?
ਇਹ ਸਾਰੀਆਂ
ਆਹ ਤਾਂ ਲਾ ਦਈਏ ਥੱਲੋਂ ਥੱਲੇ
ਮੋਟੇ ਦੀ ਵੇਲ ਆ ਇਹ।
ਥੱਲਿਓਂ ਤੇ ਲਾਉਣੀਆਂ ਹੀ ਆ।
ਘੋੜੀ ਚੱਕ ਲਿਆ ਕੰਮੂ ਘੋੜੀ ਓਏ।
ਵੜ ਦੂੰ ਮੈਂ ਤਾਂ ਗਾਲ ਓਏ ਗਾਲ ਵੜਦੀ ਇੱਥੇ ਤੂੰ।
ਕੰਮੂ ਇੱਥੇ ਲਿਆ ਪਹਿਲਾਂ ਕੰਮੂ ਇੱਥੇ ਲਿਆ।
ਲੋੜ ਹੀ ਨਹੀਂ ਫੜਨ ਦੀ ਨਹੀਂ ਲੋੜ ਬਾਈ ਬਾ ਹਾਂ।
ਨਾ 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 ਉੱਤੋਂ ਹੀ ਬਰਾਬਰ
ਕਿੱਦਣ ਤੇ ਕਹੀ ਜਾਨੀ ਆ ਵੀ
ਥੱਲੇ ਨੂੰ ਨਾ ਲਿਆ ਬਰਾਬਰ ਬਰਾਬਰ ਵੱਢ ਖਾਂ ਗੁਣੀਆਂ ਚ।
ਚੁੱਪ ਸੱਪ ਸਲੂੰਗੇ ਦਾ ਥਾਂ ਬਣਿਆ ਆ ਕੋਈ ਅਹ, ਵੇ- ਥੱਲੇ ਥੱਲੇ ਛੰਗਾ ਦੋ ਥੱਲੇ ਥੱਲੇ ਛੰਗਾ ਦੋ ਕਿਸੇ ਨੂੰ ਕੋਈ ਹੈ ਹੀ ਨਹੀਂਗਾ
ਗੁਣੀਆਂ ਚ
ਇਹ ਤਾਂ ਉੱਤੋਂ ਛਾਂਗਲ ਲੱਗ ਪਏ ਤੇ ਥੱਲੇ ਥੋੜਾ ਨਾ ਛਾਂਗਲ ਲੈ
ਫੇਰ ਵੇ ਪਾਸਿਓਂ ਛਾਂਗਣੇ ਆ ਵੇ ਬੇਕੂਫਾ
ਹੁਣ ਐ ਕੰਮੂ ਹੁਣ ਥੱਲੋਂ ਥੱਲੋਂ ਹੁਣ ਥੱਲੇ ਨੂੰ ਛਾਂਗ ਦੇ। ਹੁਣ ਥੱਲੇ ਨੂੰ ਵੀ ਚੌਰਸ ਛਾਂਗ ਦੇ ਵੜਦੇ ਅੱਗੋਂ ਅੱਗੋਂ ਸਾਰੇ। ਵੜਦੇ ਵੜਦੇ ਵੈਰੀ ਗੁੱਡ
ਐਂ ਘਮਾਈਦਾ ਨਾਲ
ਤੈਨੂੰ ਸੌਖਾ ਤਰੀਕਾ ਮੈਂ ਦੱਸਿਆ ਤੇ ਤੈਨੂੰ ਕਿ ਸੰਦ ਵੀ ਸਾਰੇ ਲਿਆ ਕੇ ਦਿੱਤੇ ਤੇ ਤਾਂ ਵੀ ਨੀ ਤੈਨੂੰ ਵੱਢਣੇ ਆਉਂਦੇ ਗੇ।
ਗੋਲ ਨਾ ਕਰ ਚੌਰਸ ਕਰ ਇਹਨੂੰ।
ਨਹੀਂ ਨਹੀਂ ਐ ਹੋਣਾ ਮੋਟੇ ਨੇ ਰੋਡਾ ਜਿਹਾ।
ਐਂ ਚਾਰ ਚੜਾ
ਉੱਤੋਂ ਹੀ ਹੋਣਾ ਗੋਲ ਬਣਾ ਦੇ।
ਨਾਲੇ ਜਾਚ ਆ ਜੂ ਪਹਿਲੇ ਬੂਟੇ ਤੇ ਪਹਿਲੇ ਬੂਟੇ ਤੇ ਉਹਨੂੰ ਹਿਸਾਬ ਕਿਤਾਬ ਆ ਜੂਗਾ।
ਗੋਲ।
ਆ ਵੀ ਬੰਦਿਆਂ ਤਰ੍ਹਾਂ ਤੈਨੂੰ ਕੰਮ ਨਹੀਂ ਕਰਨਾ ਆਉਂਦਾ ਗਾ। ਤੂੰ ਕੰਮ ਨਹੀਂ ਕਰ ਸਕਦਾ ਗਾ। ਇਹਨੇ ਮੁੜ ਕੇ ਨਗੋਚਾ ਕੱਢਣ ਨੂੰ ਆ ਜਾਊਗਾ ਆਹ ਨਹੀਂ ਸਹੀ ਆਹ ਨਹੀਂ ਸਹੀ ਆਹ ਨਹੀਂ ਸਹੀ।
ਰਾਜੂ ਰੇੜੇ ਪੱਠੇ ਪਾਉਣ ਵਾਲੇ ਪੈ ਗਏ।
ਨਹੀਂ ਪਾਇਆ ਬਠੇ ਦਾ ਕਿਨੇ ਰੱਖਣਾ ਉਹ ਬਾ ਪਾਣੀ ਰਹਿੰਦਾ ਉਹ ਪਿਆ ਰਹਿੰਦਾ ਨਾ ਨਹੀਂ ਇਹੀ ਆ ਵਾ, ਭਰ ਕੇ ਲਿਆਂਦਾ
ਲਿਆ ਭਰ ਕੇ ਲਿਆਉਣਾ ਰੇੜਾ ਜੀ।
ਓਕੇ ਓਕੇ।
ਹਾਂਜੀ।
ਜਾਓ ਰੇੜੀ ਦੂਜੀ ਲੈ ਆਓ ਚਵਾ ਪਾਈ ਚੱਲ।
ਅੱਛਾ ਠੀਕ ਹੈ
ਇੱਧਰ ਲੈ ਕੇ ਕਰਕੇ ਵਿਖਾ ਇਹਨੂੰ ਆ ਵਧੀਆ ਵਾ।
ਆਹ ਰਹਿ ਗਏ ਇੱਧਰ ਦੇ ਕਰਦੇ ਆ
ਹਾਂ ਆ ਰਹਿ ਗਿਆ ਇੱਧਰ ਨਾਲੇ।
ਇਹਨੂੰ ਵੀ ਲਿਆ।
ਹਾਂ ਇਹਨੂੰ ਤਾਂ ਵੈਸੇ ਆਰੀ ਲੈ ਕੇ ਚੜ।
ਇਹਨੂੰ ਆਰੀ ਲੈ ਕੇ ਕਰਨਾ ਇਹਨੂੰ ਇਹਦੇ ਨਾਲ ਨਹੀਂ ਆਉਣਾਗਾ ਇਹਦੇ ਨਾਲ ਆਹੀ ਪੈ ਜਾਣੇ ਆ
ਆ ਆ ਰੇ ਆ ਹੋਰ ਕੀ। ਆਉ ਤਾਂ ਨੁੱਕਰ ਚ ਵਾਢਾ ਚੌਰਸ ਨੀਗਾ।
ਪਹਿਲਾਂ ਆਪਾਂ ਵੱਡਾ ਸੌਦਾ ਕਰਾਂਗੇ ਫੇਰ ਉੱਤੋਂ ਫੇਰਾ ਕਰਾਂਗੇ।
ਹਾਂ
ਹਾਂ ਚੱਲ ਆ ਇੱਧਰਲੇ ਪਾਸੇ ਇਹਨੂੰ ਪਹਿਲਾਂ ਵੱਢ ਮੋਟੇ ਉੱਤੇ- ਇਹਨੂੰ ਸਾਈਡਾਂ ਵੱਢ। ਮੋਟੇ ਇੱਧਰ ਲੈ ਗਿਆ।
ਹੁਣ ਇਧਰੋਂ ਮਾੜਾ ਜਿਹਾ ਟੇਢਾ ਕਰ ਦਈਏ
ਆਹੋ ਆ ਵੀ ਬੂਟਾ ਕਿੱਡਾ ਹੋਇਆ ਪਿਆ
ਆ ਵੇਲਾ। ਰਾਜੂ ਤੂੰ ਆਰੀ ਲੈ ਆ ਦੂਜੇ ਬੂਟੇ ਵਾਲੀ।
ਤੂੰ ਉਹ ਧਰੇਕਾਂ ਵਾਲੀ ਆਰੀ ਲੈ ਗਿਆ ਧਰੇਕਾਂ ਚ ਛਾਂਗ ਨਹੀਂ ਤੇ ਫੜ ਕੇ ਖਿੱਚ ਖਿੱਚ ਕੇ ਪਾੜ ਦੇ ਉਂਝ ਹੀ ਟ- ਤੋੜ ਦੇ।
ਠੀਕ ਹੈ
ਹਰ ਕੰਮ ਨਾ ਖਿੱਚਾ ਖਚਾਈ ਦਾ ਨਹੀਂ ਹੁੰਦਾ।
ਐਂ ਹੀ ਖਿੱਚ ਖਿੱਚ ਕੇ ਤੋੜ ਦੇ ਤੂੰ। ਆਵੇ ਐਂ ਖਿੱਚੀਆਂ ਜਾਣੀਆਂ ਵਾ।
ਤੂੰ ਵੀ ਤੋੜ ਦੇ ਜਾ ਕੇ ਵਿਹਲੀ ਬੈਠੀ ਤੇ
ਤੇ ਮੈਂ ਬਥੇਰੀਆਂ ਤੋੜ ਤੋੜ ਕੇ ਅੱਗੇ ਛਾਂਗੀਆਂ ਆ। ਆ ਮੈਂ ਹੀ ਥੱਲੇ ਥੱਲੇ ਸਾਰੀਆਂ ਛਾਂਗੀਆਂ ਆ।
ਇਧਰ ਆ।
ਇਹ ਤੁਸੀਂ ਨਹੀਂ ਛਾਂਗੀਆਂ ਗੀਆਂ ਤੁਹਾਨੂੰ ਤੇ ਜੇ ਕਹਿ ਛੱਡਦੀਆਂ ਤੇ ਬਸ ਆਉਂ ਨੂੰ ਟਲ ਗਏ ਆਉਂ ਨੂੰ ਟਲ ਗਏ ਬਸ ਉਹ ਕੰਮ ਕਰ ਲਿਆ ਉਹ ਕਰ ਲਿਆ।
ਇਹਨੂੰ ਤਾਂ ਕਰਕੇ ਬੰਨ੍ਹ ਕੰਮੂ ਇਹਨੂੰ ਸਿੱਧਾ ਕਰਕੇ।
ਇਹਨੂੰ ਭੜਕਾ।
ਇਹਨੂੰ ਇੱਥੇ ਬੰਨ੍ਹਨਾ ਹੋਏ ਇਹਦੇ ਨਾਲ।
ਇਹ ਡਿੱਗ ਪਿਆ ਵਾ?
ਜਿੰਨਾ ਚਿਰ ਮੈਂ ਨਾ ਉੱਠ ਕੇ ਲੱਗਾ ਕਿਸੇ ਪਾਸੇ ਕੰਮ ਲੱਗਣਾ ਹੀ ਨਹੀਂਗਾ ਵੀ। ਆਪਦੇ ਆਪ ਸ਼ਰਮ ਸ਼ਰਮ ਆ ਹੀ ਆਣੀਗੀ ਵੀ ਅਸੀਂ ਕਰ ਲਗੇ ਕੋਈ ਕਿ ਨਾ ਕਰ ਲਗੇ ਮਾਰ। ਵੱਢ ਤਾਂ ਹੁਣ ਮੈਂ ਤਾਂ ਸਗੋਂ ਕਹਿੰਨੀ ਵੱਢ।
ਬੀਬੀ ਬੌਂਦਲ ਗਈ ਬੀਬੀ ਬੌਂਦਲ ਗਈ ਓਏ।
ਐ ਨੀ ਬੀਬੀ ਬੌਂਦਲ ਦੀ।
ਆ ਵੱਢ ਦੇ ਨੁੱਕਰ ਜੀ ਆਵੇ।
ਬੌਂਦਲ ਨਾਲ ਹੀ ਹੁੰਦੀ ਤੇ ਐਂ ਹੀ ਕੰਮ ਹੁੰਦੇ।
ਆ ਵੱਲ ਵੀ ਵੱਢਣੀ ਆ।
ਕਿਹੜੀ ਵੱਲ ਵੱਢਣੀ ਆ? ਉਹ ਥੱਲੇ ਥੱਲੇ ਸਾਰੀ ਛਾਂਗਣੀ ਆ ਤਾਂ ਮੁੜ ਕੇ ਚੜ੍ਹ ਜੂਗੀ। ਤਾਂ ਇਕੱਠੀ ਕਰਕੇ ਬੰਨ੍ਹਣੀ ਵੀ ਆ।
ਠੰਡਾ ਠੰਡਾ ਮੌਸਮ ਹੋ ਗਿਆ ਨਾ।
ਤੇ ਠੰਡੇ ਮੌਸਮ ਤੇ ਹੀ ਕਰਕੇ ਕਿਹਾ ਸੀ ਵੀ ਛਾਂਗ ਲਗੇ। ਬਸ ਤੁਹਾਡੀ ਸੁਸਤ ਮੇਥੋਂ ਛਿੱਤਰ ਨਾ ਖਾ ਲਈ ਭਲਾ ਮੈਥੋਂ ਮੁੜ ਕੇ ਆਪ ਖਵਾਉਂਦਾ ਹੋਵੇ।
ਜ਼ਿਆਦਾ ਨਾ ਬਣਿਆ ਕਰ ਜ਼ਿਆਦਾ ਨਾ ਆ ਬਾਹਾਂ ਨੂੰ ਆਉਂਦਾ ਤੇਰੀਆਂ ਨੂੰ।
ਤੇ ਵੱਢ ਦੇਵੇ। ਮੁੜ ਕੇ ਪੱਕੀਆਂ ਖਾ ਲਿਓ ਫਿਰ। ਮੁੜ ਕੇ ਵੇਲਾ ਮੋਟਾ ਪਾਈ ਕੀ ਕਹਿੰਦਾ ਹੁੰਦਾ ਆਹੋ ਮੇਰੇ ਮਾਰਨ ਦੀ ਮਾਰੀ ਜਾਣ ਕੇ ਕੁੱਟੀ ਆਉਂਦੀ ਮੈਨੂੰ।
ਆ ਆ
ਤੇ ਕੁੱਟ ਖਾਣ ਦੇ ਜਦੋਂ ਮਸਲੇ ਬਣਾਉਣੇ ਤਾਂ ਕੁੱਟਣਾ ਹੀ ਆ
ਆ ਰਹਿ ਗਈ ਜਾਵੇ
ਲੱਤ ਮਾਰੀ ਆ
ਤੇ ਵੱਢ ਲੱਤ। ਜਾਂ ਮੈਂ ਅੱਗੇ ਕਰਦੀ ਆ ਲੈ ਫੜ।
ਰਹਿਣ ਦੇ ਰਹਿਣ ਦੇ ਮੁੜ ਕੇ ਹਾਸੇ ਦਾ ਮੜਾਸਾ ਬਣ ਜਾਂਦਾ ਹੁੰਦਾ ਪਰਾਂ ਕਰ ਲਾ।
ਵੱਢ
ਇੱਧਰ ਵੇਖੀ ਇੱਧਰ ਵੇਖੀ ਜਿੱਡੇ ਉਹਦੇ ਮੂੰਹ ਆ ਇਹਦੇ ਪੈਰ ਦੀ ਤਾਂ ਇਹਦੀ ਚੀਜ਼ ਹੀ ਨਹੀਂ ਆਉਣੀ ਵਿੱਚ ਇਹਦੇ।
ਫੜ ਵੱਢ। ਫੜ
ਤੇ ਲੱਤ ਫੜਾਉਣ ਨੂੰ ਫਿਰਦੀ ਵੱਡੀ।
ਹਾਂ ਏਡੇ ਮਾ
ਆਹ ਥੋੜਾ ਜਿਹਾ ਵੱਡਾ ਵਾ ਇਹਨੂੰ ਸ਼ੇਪ ਸੋਹਣੀ ਦਿੱਤੀ ਜਾਵੇ।
ਗੋਲ ਮਟੋਲ ਬਣਾ ਦੇ ਇਹਨੂੰ।
ਹਨਾ?
ਲੈ ਇਹਨੂੰ ਛੇ ਮੈਂ ਦੇਣਾ।
ਰਹਿਣ ਦੇ ਤੂੰ ਤੇਜ਼ ਨਾ
ਉਦੋਂ ਦੀ ਤੇ ਨਾ ਛੇਪ ਦਿੱਤੀ ਗਈ ਜਿੱਦਣ ਦਾ ਕਿਹਾ ਸੀ।
ਬਾਈ ਜਸਕਰਨ ਆਹ
ਇਧਰ ਵੇ।
ਮੋਟਾ ਕਹਿ ਸਕਦਾ ਤੂੰ ਇਹਨੂੰ।
ਆ ਵੇ।
ਤੂੰ ਤਾਂ ਨਾਈ ਵਾਂਗੂ ਵਾਲ ਪੱਟੀ ਨਾਈ ਨਹੀਂ ਕਰਦਾ ਹੁੰਦਾ ਕੈਂਚੀ ਚ ਲਾ ਲਾ ਉਹ ਤੋਂ ਬੋਦੇ ਚ ਪੱਟੀ ਜਾਂਦਾ ਉਹਦੇ ਵਿੱਚ।
ਮੈਨੂੰ ਝਾੜ
ਓ ਈ
ਆ ਵੇਖਿਆ? ਤੋੜਿਆ ਕਿ ਨਹੀਂ? ਹੁਣ ਦੋ ਟੋਟੇ ਤੂੰ ਕਰਦੇ ਕੰਮੂ ਇਹਦੇ। ਤਾਂ ਨੂੰ ਛੋਟੀਆਂ ਕਰਦੇ।
ਆ! ਬੱਲੇ ਓ ਈ ਡੰਡਾ ਬਣਾਤਾ।
ਹਾਂ ਵੇ ਨਾਲੋਂ ਪਤਲੀਆਂ ਵੀ ਅੱਡੋ ਅੱਡੀ ਕਰਦੇ।
ਆ ਬੂਟੇ ਦੀ ਬਾਸ਼ਨਾ ਕਿੱਡੀ ਸੋਹਣੀ ਹੈ ਨਾ ਨੀ? ਤੈਨੂੰ ਕੀ ਪਤਾ ਤੁਹਾਡਾ ਨੱਕ ਮਰਾ ਨਲੀ ਚੋਂ ਚਲੇ ਜੀਏ।
ਉਹ ਜਾ ਪਰੇ ਤੂੰ ਨਲੀ ਚੋਚਲੇ ਤਾਂ ਆਪਦੇ ਵਰਗੇ ਦਾ ਢਿੱਡਲ ਜੇ ਬਣਾ ਦੀ। ਸਲਿਮ ਟ੍ਰਿਮ ਰੱਖਣੇ ਆ ਬੂਟੇ।
ਕਿੱਡੀ ਤੂੰ ਪਤਲੀ ਪਤੰਗ ਆ, ਮ, ਮ।
ਹੋਰ ਪਤਲੀ ਪਤੰਗ ਹੀ ਆ, ਤੁਹਾਡੇ ਨਾਲ ਤਾਂ ਪਤਲੀ ਉਹਦਾ ਵੇਖ ਢਿੱਡ ਤਾਂ ਪਹਿਲਾਂ ਬੂਟੇ ਨਾਲ ਲੱਗੀ ਜਾਂਦਾ ਜਿਹੜਾ ਵੱਢਣ ਦਿਆ।
ਇਹ ਲੰਮੇ ਜਾਣਗੇ ਤਾਂ ਨੂੰ ਬਸ
ਜਾਣਗੇ ਲੰਮੇ ਹੀ ਜਾਣੇ ਚਾਹੀਦੇ ਆ
ਤੇ ਲੰਮੇ ਤੇ ਥੱਲਿਓਂ ਤਾਂ ਫਿਰ ਗੋਲ ਕਰ। ਥੱਲਿਓਂ ਤਾਂ ਇੰਨੇ ਇੰਨੇ ਵਧੇ ਪਏ ਆ। ਆਪਦੇ ਵਾਂਗੂ ਚੌੜੇ ਹੀ ਕੀਤੇ ਆ।
ਉਹ ਆਲਣਾ ਨਾ ਸੱਟ ਦੀ ਉਹਨਾਂ ਦਾ। ਵੇ ਆਲ੍ਹਣਾ ਵਾ ਉਹ ਨਾ ਸੱਟ ਦੀ।
ਉਹ ਛਡਾਤਾ ਉਧਰੋਂ
ਆਪਦੇ ਵਾਂਗੂ ਹੀ ਚੌੜੇ ਕਰੀ ਜਾਂਦਾ ਵਾ।
ਹਾਂ ਭਾਈ ਹਵੇਲੀ ਚ ਨਾ ਰੱਖੋ ਸਾਈਡ ਤੇ ਕਿਤੇ।
ਆ ਸਾਰਾ ਚੱਕ ਕੇ ਨਾ ਘਾਹ ਵੀ ਸਾਰਾ ਵੱਢਣਾ ਵਾ ਪੱਟਣਾ ਵਾ ਚੰਗੀ ਤਰ੍ਹਾਂ ਖੇਲੀਆਂ ਸਾਫ਼ ਕਰਨੀਆਂ ਚੰਗਾ। ਬਿਲਕੁਲ ਐ ਚਮਕਾ ਦੇਣੀਆਂ।
ਆਹ ਜਿਹੜਾ ਇਹਨੂੰ ਲੱਗਾ ਲੱਗਾ ਆਉਂਦਾ ਨਾ ਜੇ ਭੂੰਡ ਭਾਂਡ ਹੋਏ ਤਾਂ ਕੰਮੂ ਤੇਰੇ ਅੱਗੇ ਨੂੰ ਸਜਾ ਦੇਣਾ ਉਹਨੂੰ ਤਾਂ ਕੋਈ ਫਰਕ ਨਹੀਂ ਪੈਣਾਗਾ।
ਨਾ ਨਾ।
ਤੇ ਤੂੰ ਨਾ ਮੋਟਾ ਬਣ ਜੀ।
ਐ ਪੂਰੀ ਸਫਾਈ ਕਰ ਦੋ ਜਮਾ ਸਫਾਈ ਕਰ ਦੋ।
ਹੋਰ ਛਾਂਗ ਦੋ ਤੇ ਉਹਨਾਂ ਦੇ ਆ ਗਈ ਹੋਰ ਛਾਂਗ ਦੋ
ਲੈ ਆ ਵੀ ਆ ਗਈ।
ਤੇ ਆਉਣਾ ਨੀਗਾ ਤੁਹਾਨੂੰ ਤਾਂ ਪਤਾ ਨਹੀਂ ਲੱਗਾ ਇਹਨਾਂ ਨੂੰ ਆ ਵੀ ਆ ਵੀ ਚੀਰ ਦੋ ਉਹ ਵੀ ਛਾਂਗ ਦੋ
ਛਾਂਗਣੀ ਆ ਔਰ ਉਹਨਾਂ ਨੂੰ ਕਿਹਾ ਤਾਂ ਯਾਰੀ ਲਓ ਤਾਂ ਚੜੋ।
ਆ ਚਾ ਸਾਰੀ ਛਾਂਗ ਦੋ ਭਲਾ ਮੈਂ ਕਹਿੰਦੀ ਹੁਣ ਇੱਧਰ ਕੀ ਕਰਨਾ ਛਾਂ ਉਹ ਧਰੇਕ ਦੀ ਵਾਧੂ ਆ ਉਨੀ ਕੁ ਚੌਂਕੇ ਤੇ।
ਹਾਂ
ਆ ਸਾਰੀ ਛਾਂਗ ਦੋ ਜਮਾਂ ਹੀ। ਆ ਅਮਰੂਦ ਵੀ ਛਾਂਗ ਦੋ।
ਉਧਰ ਗੋ ਉਧਰ ਗੋਪੀ ਮਿਸਤਰੀ ਨੂੰ ਕਹਿੰਦੇ ਗੁਣੀਆਂ ਬਰਾਬਰ ਆਵੇ।
ਅਮਰੂਦ ਵੀ ਛਾਂਗ ਦੋ ਸਾਰਾ।
ਆਹ ਕਿੰਨੇ ਬਣਾਇਆ ਹਰਾ ਜਿਹਾ ਪੱਥਰ?
ਉਹ ਕੁੜੀਆਂ ਨੇ ਅਮਰੂਦ ਦਾ ਤਾਂ ਉਹ ਫਲ ਪਿਆ ਵਾ ਉਹਨੂੰ ਥੋੜੀ ਕੁਛ ਕਰਨਾ।
ਕੁੜੀਆਂ ਨੇ।
ਉਹ ਪਰਲਾ ਫੁੱਲ ਦਾ ਬੂਟਾ ਛਾਂਗਣਾ
ਆ ਆ ਕੀ ਉਹ ਖੋਦਾ ਜਿਹਾ ਬਣਾਤਾ ਬੂਟੇ ਨੂੰ।
ਵਾਹ।
ਤਿੱਖੇ ਕਰਤੇ ਤਾਂ ਨੂੰ ਬਸ
ਪਤਾ ਹੀ ਨੀ ਉੱਤੇ ਨੂੰ ਤਾਂ ਨੂੰ ਤਿੱਖੇ ਕਰਕੇ ਕੀ ਕਰਨਾ ਉਹਨੂੰ ਇਕੱਠਾ
ਪਿੱਛੇ ਕੀ ਉਹ ਕੀ ਆ
ਕੀ ਦੋ ਤਾਂ ਟਾਹਣੀਆਂ ਤੇ ਤਾਂ ਛੱਡਦੀਆਂ ਪਰਲੇ ਦਾ ਤਾਂ ਸਾਰਾ ਵੱਢ ਦਿੱਤਾ ਤੂੰ ਉਹਦਾ ਜਾਂ ਤਾਂ ਉਹਨੂੰ ਉਹਨੂੰ ਵੀ ਕਰ ਬਰਾਬਰ ਉਹਦੇ ਨਾਲ।
ਵਾਹ ਉਹਨੂੰ ਵੱਢ ਦੇ ਬਰਾਬਰ ਕਰ ਦੇ ਸਾਰਾ ਮੰਮੀ ਤੈਨੂੰ ਨਲੀ ਲਾਈ ਜਾਂਦਾ ਸਾਰੀ।
ਵੇ ਭਰਾਵਾ
ਮਾਰੇ ਨਾਸਾਂ ਦੇ।
ਮੂੰਹ ਮੋਨੇ
ਉੱਤੋਂ ਵੱਢ ਦੇ ਉਹਨੂੰ ਬਰਾਬਰ ਕਰ ਦੇ।
ਇਹਦੇ ਤਾਂ ਧਰੇਕ ਆ ਗਈ ਉੱਤੇ
ਨਹੀਂ ਉੱਥੇ ਬਰਾਬਰ ਕਰ ਦੇ ਉਹਨਾਂ ਕੁ ਵੱਢ ਕੇ।
ਧਰੇਕ ਦੀਆਂ ਟਾਹਣੀਆਂ ਡਾ ਦੋ ਉਧਰੋਂ।
ਕੀ ਕੀਤਾ ਵਾ?
ਕੀ ਝੋਨੇ ਉਂਗਲਾਂ ਲਾ ਕੇ ਲੈ ਚੱਲੇ ਮੇਰੀਆਂ।
ਮੈਂ ਤੈਨੂੰ ਕਿਹਾ ਮੇਰੀਆਂ ਲਾਹ ਹਾਂ ਇੱਧਰ ਹੋ ਕੇ।
ਲੱਤੀਆਂ ਤਾਂ ਪਈਆਂ ਹਰਗਣੀਆਂ ਕਿ ਲਵਾਉਣੀਆਂ
ਨਹੀਂ ਤਾਂ ਹੁਣ ਦੂਜੇ ਦੀਆਂ ਵੀ ਲਾਹ ਦੇਵੇ।
ਹਾਂ ਅਗਲੀ ਐ ਕਿ ਬੂਟੇ ਵੱਢ ਲੈ ਬੰਦਿਆਂ ਤਰ੍ਹਾਂ ਪਾਇਆ ਹੀ ਤੇ ਵੇਖ ਕੀ ਬੰਦਾ
ਮੇਰੇ ਨੇੜੇ ਨਾ ਹੀ ਕਿ ਇਹਨੇ ਤਾਂ ਕੋਈ ਕਿਹਾ ਨਹੀਂ ਤੇ ਮੈਂ ਛੱਡਣਾ ਕੁਛ ਨਹੀਂ ਤੇਰਾ। ਵਾਹ। ਦੇ ਲਾ ਸਿਰ ਪਾੜੂ ਬਰਾਬਰੀ ਤੇ ਮੈਂ। ਐਡੇ ਪੱਥਰ ਵੇਖ ਲਾ ਕਿੱਡੇ ਕਿੱਡੇ ਆ
ਚਲੋ ਆ ਲਿਆਓ ਦੂਜਾ
ਆ ਤਾਰ ਖਿੱਚ ਦੇ ਨੇ ਪਰਲੇ ਥਾਂ ਨੂੰ
ਕਿਉਂ ਮੋਟਾ ਥੱਲੇ ਵਾਲਾ ਬੂਟਾ ਰਹਿੰਦਾ ਪਰ ਰਾਜੂ ਦੇ ਕੋਲੇ ਹੋਵੇ।
ਥੱਲੇ ਵਾਲਾ ਬੂਟਾ ਛੱਡ ਤੇ ਇਹਨੂੰ ਕਰਨਾ ਹੁੰਦਾ ਨਹੀਂ
ਆਹ ਨੀ ਛਾਂਗ ਕੇ ਆਇਆ ਗਾ
ਇਹ ਕਿਵੇਂ?
ਹੱਥਾਂ ਨਾਲ ਹੀ ਪੱਟਦੇ ਨੇ ਕਹਿੰਦਾ ਮੈਂ।
ਪੱਟੀ?
ਆ ਵੇਲਾ ਹੀ ਮਸ਼ੀਨ ਨਾਲ ਲੱਗੇ ਹੱਥਾਂ ਨਾਲ ਪੜਦਾ
ਇਹ
ਨਹੀਂ ਪੱਟੀ ਭਲਾ ਟੁੱਟ ਜਾਣਗੇ ਹੱਥਾਂ ਨਾਲ।
ਚਲੋ ਇੰਨੀ ਦੀ ਗੱਡੀ ਦਾ ਸੈੱਟ ਤੇ ਆਈ ਹੈ ਨਾ
ਹਾਂ
ਹਾਂ ਸੱਟ ਆ ਵੀਰੇ ਇੰਨੀ ਦੀ ਗੱਡੀ ਇਹ ਉਧਰੋਂ ਹੀ ਲਿਆਣੇ ਆ
ਕਹਿੰਦਾ ਇਹਦਾ ਹੱਥਾਂ ਨਾਲ ਪੜ ਦੂੰ ਮੈਂ। ਕਰ ਦੋ ਕਰ ਦੋ ਸਫਾਈ।
ਨੇ ਕਿ ਕੀ ਉਹਨਾਂ ਨੇ ਬੂਦੀਆਂ ਖਿਲਾਰੀ ਜਾਨਾ ਵਾ ਕਿਵੇਂ ਕਮਲੀ ਦੇ ਝਾਟੇ ਵਾਂਗੂ।
ਚੱਜ ਨਾਲ ਸਾਫ ਸਫਾਈਆ ਕਰ ਲਾ।
ਅਗਲੀ ਕਮਲੀ ਨੇ ਸੁਣ ਲਿਆ ਨਾ ਤੇ ਆਪਣੇ ਘਰੇ ਆਇਆ ਨਾ ਵਾ। ਆ ਕੀ ਕਹਿੰਦੀ ਆ
ਜੇ ਹੁਣ ਮੈਂ ਲੱਗਣ ਲੱਗੀ ਉੱਠ ਕੇ ਲੱਗ ਪਿਆ ਤੇ ਹੁਣ
ਲਾਲਾ ਤੇ
ਗੁੱਗੂ ਨੇ ਤੇਰੀ ਵਹੁਟੀ ਨੂੰ ਕਮਲੀ ਕਿਹਾ
ਚੱਜ ਨਾਲ ਤਾਂ ਕਰ ਲਾ ਨੀਤ ਨਾਲ ਕੰਮ ਕਰ ਲਾ ਕੋਈ।
ਗੁੱਗੂ ਨੇ ਤੇਰੀ ਹੋਣ ਵਾਲੀ ਘਰ ਵਾਲੀ ਨੂੰ ਕਮਲੀ ਕਿਹਾ।
ਐਵੇਂ ਕਹਤਾ
ਹੋਰ ਉਹ ਕਹਿੰਦਾ ਤੇ ਕਹਿੰਦੀ ਤਾਂ ਬਈ ਕਮਲੀ ਦੇ ਝਾਟੇ ਵਾਂਗੂ ਲੈ ਉਹ ਕਿੰਨੀ ਬੇਇੱਜ਼ਤੀ ਕਰੀ ਜਾਂਦੀ
ਲੈ ਵੇਖੀ ਇਹਨਾਂ ਦੀਆਂ ਜਮਾਂ ਹੀ ਵੇਖੀ ਹੁਣ ਕੀ ਬਣਾ ਦੇ।
ਪੱਟ ਦੇ ਜੜੋਂ ਇਹਨਾਂ ਨੂੰ।
ਕੰਮ ਹੀ ਨਿਬੇੜਦੇ
ਵੇ ਕੰਮੋ ਤੂੰ ਤੁਲਸੀ ਦਾ ਬੂਟਾ ਵੀ ਮੇਰਾ ਪੱਟ ਦਿੱਤਾ।
ਜੜੋਂ ਹੀ ਪੱਟ ਦੇ ਕੰਮੂ
ਕਿੱਥੇ ਆ?
ਉਰਲੇ ਬੰਨੇ ਸੀ ਆ ਜਿੱਥੇ ਇਹਦੇ ਪੈਰ ਸੀਗੇ।
ਕੋਈ ਨਹੀਂ ਪਟਿਆ
ਚੱਕ
ਬੀ ਵੇਅਰ ਇਹਦੇ ਚ ਚਿੜੀਆਂ ਦਾ ਆਲ੍ਹਣਾ ਵੀ ਆ ਬ੍ਰਦਰ ਤੇ ਦੋ ਆਲ੍ਹਣੇ ਹੋ ਗਏ ਹੁਣ ਪਿਛਲੇ ਵਾਰੀ ਵੀ ਛੱਡਿਆ ਸੀ।
ਸਾਰੇ ਟੱਬਰ ਨੇ ਵੇ ਇਕੱਲੇ ਇਕੱਲੇ ਨੇ ਦੱਸਿਆ ਇਹ ਚ ਚਿੜੀਆਂ ਦਾ ਆਲ੍ਹਣਾ ਵਾ। ਚੜ੍ਹ ਜਾ ਘੋੜੀ। ਕਿੰਨੀ ਵਾਰ ਚੜ੍ਹਨਾ ਇੱਕ ਵਾਰ ਚੜ੍ਹ ਕੇ ਬਸ
ਜਿੱਦਾਂ ਚੜ੍ਹ ਕੇ ਘੋੜੀ ਵਿਖਾਤੀ ਸੀ ਤੇ
ਘੋੜੀ ਚੜ੍ਹਾ ਦੇ।
ਨਹੀਂ ਘੋੜੀ ਲਿਖਦੀ ਸੀ।
ਘੋੜੀ ਲੈ ਗਈ ਸੀ ਨਿੱਕਾ ਜਿਹਾ ਚੜਿਆ।
ਹੋਰ ਨਹੀਂ ਜਦੋਂ ਘੋੜੀ ਤੇ ਚੜ੍ਹਿਆ ਤੇ ਘੋੜੀ ਬਹਿ ਗਈ ਗਾਂਹ ਨੂੰ।
ਆਏ ਹਾਏ ਦੱਸ। ਆ ਵਾਲੀ ਨਹੀਂ ਬਹਿੰਦੀ ਚੜ੍ਹ ਜਾ।
ਘੋੜੀ ਵੀ ਵਿਚਾਰੀ ਲਿਫਦੀ ਲਿਫਦੀ ਗੁਰਦੁਆਰੇ ਤੱਕ ਪਹੁੰਚੀ ਮਸਾਂ
ਇਹ ਨਹੀਂ ਲਿਪਦੀ ਟੈਨਸ਼ਨ ਨਾ ਲੈ।
ਇਹ ਵੀ ਇਹਨੇ ਲਿਫਾ ਦੇਣੀ ਜੇ।
ਹਾਂ ਲੱਗਦਾ ਤਾਂ ਐ ਹੀ ਆ।
ਤਿੜਿਆ ਹੀ ਵੱਢੀ ਜਾਂਦਾ ਕਿਉਂਕਿ ਇਹਨੂੰ ਇਹ ਵਧੀਆ ਲੱਗਦਾ ਕੰਮ ਕਰਨ ਨਹੀਂ ਤਾਂ ਹੋਈ ਬੱਸ ਪਈ ਇਹਦੀ ਮੁੜ ਕੇ।
ਇਹਦਾ ਲਿਮਕੇ ਦੀ ਬੋਤਲ ਵਾਂਗੂ ਬਣਾਤਾ ਇਹਨੂੰ ਤੇ। ਉੱਤੋਂ ਵੀ ਤਾਂ ਰਹਿਣ ਦੇ ਰਹਿਣ ਦੇ ਬੱਸ ਕਰ ਹੁਣ ਤੂੰ ਆਲ੍ਹਣੇ ਹੀ ਲਾਉਣੇ ਇਹ ਤੋਂ ਬਾਅਦ ਰਹਿਣ ਦੇ। ਰਹਿਣ ਦੇ ਕੋਈ ਨਹੀਂ ਵਧਣ ਦੇ ਇਹਨੂੰ ਤਾਂ ਨਹੀਂ ਜਾਣਾ ਇਹਨੇ। ਆ ਜਾ ਮੇਰਾ ਵੀਰ ਥੱਲੇ।
ਆ ਤੂੰ ਜੇ ਇਹਦੀ ਵੱਖੀ ਕੱਢਤੀ ਆ। ਤੂੰ ਤਾਂ ਕੁੜੀਆਂ ਦੇ ਲੱਕ ਨੂੰ ਭੋਰਾ ਕ ਲੱਕ ਕਰਕੇ ਤੇ ਉੱਤੋਂ ਫੇਰ ਗਾਂਹ ਉੱਤੋਂ ਛਾਤੀ ਚੌੜੀ ਕਰਤੀ ਤੇ ਥੱਲੇ ਢਿੱਡ ਕੱਢਤਾ ਈ।
ਕੰਮੂ ਹੋਣ ਵਾਲੇ। ਇਹ ਕਹਿੰਦਾ ਦੁਸਹਿਰੇ ਵਾਸਤੇ ਰਾਵਣ ਬਣਾਉਣਾ ਟਾਈਮ ਨਾਲ। ਇਹ ਦੁਸਹਿਰੇ ਵਾਸਤੇ ਰਾਵਣ ਬਣਾਉਂਦਾ ਫਿਰਦਾ ਸੀ। ਹਾਂ।
ਇਧਰੋਂ ਲਾਈਏ ਥੋੜਾ ਹੋਰ।
ਰਹਿਣ ਦੇ ਤੂੰ ਭਰਾਵਾ ਲਾਉਣ ਦਾ ਨਹੀਂ ਫਾਇਦਾ ਇਹਨੂੰ।
ਤੂੰ ਜੇ ਲਾਉਣ ਲੱਗਾ ਸਾਰਾ ਗੰਜਾ ਕਰ ਦੇਣਾ ਰਹਿਣ ਦੇ
ਰਹਿਣ ਦੇ ਰਹਿਣ ਦੇ। ਤੂੰ ਐਂ ਕਰ ਕੈਂਚੀ ਫੜ।
ਦੇ। ਜਿਹੜੀਆਂ ਫੈਲੀਆਂ ਹੁੰਦੀਆਂ ਨਾ
ਇਹ ਕਰਨ ਲੱਗੇ। ਇਹ ਕਰਨ ਲੱਗੇ।
ਇਹ ਵੇਲ ਤਾਂ ਚੜਾਉਣ
ਉਹ ਵੇਲ ਬੰਨਣੀ ਆ ਤਾਂ।
ਆ
ਰਾਜੂ ਵੀਰੇ ਪਰਲੇ ਜੰਗਲੇ ਪਰਲੇ ਨੂੰ ਪਰਲੇ ਪਾਸੇ ਨੂੰ ਖਿੱਚ। ਹਾਂ।
ਮੋਟੇ ਵੇਲਾ ਅਮਨ ਵੀ ਬੰਨੀ ਜਾਂਦੀ ਬੰਦ ਨਾਲ।
ਤੇ ਇੱਥੇ ਬਲਬ ਦੇ ਉੱਥੇ ਬਲਬ ਦੇ ਅੱਗੇ ਰਾਜੂ ਉੱਥੇ ਬਲਬ ਅੱਗੇ ਆ ਜਾਣੀ ਆ ਆ ਇੱਥੇ ਹੀ ਰੱਖ।
ਗੁੱਗੂ ਨੂੰ ਬੰਨ ਗੁੱਗੂ ਦੀ ਲੁਤਰਾ ਬੰਨ ਜਿਹੜੀ ਇੰਨੀ ਚੱਲਦੀ ਆ।
ਆ ਇੱਥੇ ਹੀ ਸਹੀ ਆ
ਹਾਂ ਕੈਮਰੇ ਦੇ ਅੱਗੇ ਆਊਗੀ ਮੁੜ ਕੇ। ਮੋਟੇ ਦੀ ਲੁਤਰੋ ਨਹੀਂ ਅਮਨ ਦੀ ਲੁਤਰੋ ਬੰਨੋ ਇੱਥੇ।
ਆਹ ਕੌਣ ਆਪਣੇ ਵਾਲੇ ਕੈਮਰਾ ਕਰਕੇ ਵੇਖਣ ਦਿਆ ਵਾ?
ਆ ਗੁੱਗੂ ਦੀ ਲੁਤਰੋ ਚੱਲਦੀ ਬਾਹਲੀ ਇਹਨੂੰ ਵੇਖਣ ਦੇ ਆ ਇਹ ਗੁੱਗੂ ਦੀ ਲੁਤਰੋ ਬਹੁਤ ਚੱਲਦੀ ਇਹਨੂੰ ਬੰਨੋ ਵੀਰੇ ਇੱਧਰ ਵੀ ਰੱਸਾ ਪਾ ਇੱਕ।
ਇਹ ਮੈਂ ਕੀਤਾ ਇਹਨੂੰ।
ਚੱਲ ਲੈ ਚੱਲ ਲੈ ਚੱਲ। ਜੇ ਮੋਟੇ ਨਾ ਵਧੀ ਨਾ ਮਹੀਨੇ 'ਚ ਇਹ ਵੇਖ ਲਓ ਮਹੀਨਾ ਅੱਜ ਕਿੰਨੀ ਤਰੀਕ ਆ?
ਪਹਿਲੀ।
ਪਹਿਲੀ।
ਆਉਂਦੀ ਪਹਿਲੀ ਨੂੰ ਇਹਨੇ ਉਂਝ ਡੇ ਗਿਆ ਜਿਵੇਂ ਬੰਨਣ ਦੇ ਆ।
ਨਹੀਂ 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 ਇਹ ਤਾਂ ਗਈ ਲੈ
ਉਧਰੋਂ ਕੱਟ ਕੇ ਨਾ ਇਹਦੇ ਇਹਦੇ ਨਾਲ ਹੀ ਚੰਬੇੜਦੇ ਉਧਰੋਂ ਲਾ ਕੇ।
ਮੋਟਾ ਨੂੰ ਪੂਰੀ ਬਚਾਉਣ ਦੀ।
ਉਹ ਗੋਰਾ ਲਾਇਆ ਹੋਇਆ ਗੋਰਾ ਚਮਕੀਲਾ ਬਣਿਆ ਫਿਰਦਾ ਤੇ।
ਉਹ ਅਗਲਾ ਐਂਟਰਟੇਨ ਕਰਦਾ ਵਾ ਮਿਸਤਰੀ ਵੀ ਬੋਰ ਨਾ ਹੋ ਜਾਏ ਕੰਮ ਕਰ ਕਰਕੇ। ਆ ਪਾਮ ਜਿਹਾ ਵੀ ਕੱਟ ਸਾਰਾ। ਹੁਣ ਚਲਾਉਣੀ ਨਹੀਂ ਆਉਂਦੀ ਜਿਹਨੂੰ ਫੜਾਤੀ ਹੈ ਵੜਦੀ ਨਹੀਂ ਕਿਤੇ ਹੁਣ ਚਲਾਉਣੀ ਨਹੀਂ ਆਉਂਦੀ
ਆਹ ਕੀ ਵੜਦੀ ਨਹੀਂ ਇਹਦਾ
ਰਾਜੂ ਉਹ ਉੱਤੋਂ ਲਾ ਕੇ ਨਾ ਇਹਦੇ ਨਾਲ ਵਲੇਵੇਂ ਮਾਰ ਕੇ ਤਾਂ ਨੂੰ ਕਰਦੇ ਇਹਨੂੰ ਬਸ।
ਭਰਾਵਾ।
ਆ 10000 ਪਾਈ ਕਿਵੇਂ ਚੱਲਣੀ
ਉਰੇ ਫੜਾ
ਉਤੋਂ ਕਾਹਦੇ ਨਾਲ ਬੰਨ੍ਹ ਗਿਆ ਰਾਜੂ?
ਉੱਤੇ ਪਾਈਪਾਂ ਦੋ ਨਾ ਬੰਨ੍ਹ ਜਿਹੜੇ ਪਾਣੀ ਵਾਲੇ ਪੈਪ ਨਹੀਂ ਆਉਂਦੇ ਇੱਕ ਤਾਂ ਆਹ ਨਵਾਂ।
ਆਹੋ।
ਇਹਦੇ ਨਾਲ ਤੇ ਇੱਕ ਉਧਰ ਨੂੰ ਜਾ ਰਿਹਾ ਵਾ ਪਤਾ ਨਹੀਂ ਤਾਰ ਵਾਲਾ ਕਿ ਪਾਣੀ ਵਾਲਾ ਪੈਪ ਉਧਰ ਨੂੰ
ਲੈ ਹੁਣ ਦੱਸ ਤੂੰ ਕਹਿੰਦਾ ਕੱਟਦੀ ਨਹੀਂ
ਉਹ ਤਾਰ ਵਾਲਾ ਵਾ ਉਹਦੇ ਵਾਲਾ ਦੂਜੇ ਵਾਲਾ।
ਕੈਮਰੇ ਦੀ ਤਾਰ ਵਾਲਾ ਲੱਗਦਾ
ਕੈਮਰੇ ਦੀ ਤਾਰ ਵਾਲਾ ਹੋਣਾ ਹੈ
ਬਾਲਾ ਵਜਨ ਤਾਂ ਨਹੀਂ ਉਹਨਾਂ ਦੇ
ਇਹ ਮੋ- ਮੋਟਾ ਪਹਿਲਾਂ ਇਹੋ ਕੰਮ ਹੀ ਕਰਦਾ ਰਿਹਾ।
ਨਹੀਂ ਨਹੀਂ ਆ ਵੱਲ ਦਾ ਕਿੰਨਾ ਕਿ ਦੇਖਾ ਢਹਿ ਹੁੰਦੀ
ਅੱਛਾ ਜੀ ਮਾਲੀ ਸਾਹਿਬ। ਹਾਂ।
ਇਹ ਬਲਵਰਨ ਨੇ ਸਾਰਾ ਕੁਝ ਆਪਦੇ ਲਈ ਲਿਆਂਦਾ ਸੀ ਵੀ ਮੈਂ
ਤੂੰ ਇਹ ਹਿਸਾਬ ਲਾ ਲਾ ਤੇ ਤੋਂ ਕਹੀ ਤੇ ਤੋਂ ਕੈਚ ਜੇ ਚੱਲਿਆ। ਖਲੋ ਜਾ ਤੂੰ।
ਨਹੀਂ ਕਰ ਭੱਜਿਆ ਹੀ ਵਾਲਾ ਭੱਜਿਆ
ਨਹੀਂ ਉਰੇ ਆ ਤੂੰ ਗਾਂਹ।
ਮੰਮੀ ਆਇਆ
ਮੰਮੀ ਦੀ ਨਿਗਾਹ ਆਈ ਬੜੇ ਟਾਈਮ ਦੀ ਉੱਤੇ।
ਫੜ ਲੈ ਕੱਟ ਇਹਨੂੰ
ਲੈ।
ਲਾ
ਉਹ
ਹੋਟੀ ਵਾਲਾ ਕੋਈ ਫਾਇਦਾ ਅੱਗੇ ਵੀ ਐ ਪੁੱਟ ਕੇ ਲਾਇਆ ਸੀ
ਕੋਈ ਨਹੀਂ ਲੱਗਦੀਆਂ ਪੱਟਦੇ ਜੇ ਕਿ ਲੱਗਦੀਆਂ
ਮੰਮੀ ਹੁਣ ਕਿੰਨੀਆਂ ਤਾਂ ਜੜਾਂ ਫੈਲੀਆਂ ਸੀ ਵਿਚਾਰੇ ਦੀਆਂ ਹੁਣ ਤਾਂ ਗਈਆਂ।
ਉਹ ਹੋਇਆ ਹੀ ਨਹੀਂ ਸੀ ਨਹੀਂ ਉਦੋਂ ਵੀ ਅੱਗੇ ਇੱਕ ਪੱਟ ਕੇ ਐ ਲਾਇਆ ਸੀ ਉਹ ਸੁੱਕ ਗਿਆ ਸੀ ਮਗਰੋਂ
ਬਤੂਆ ਪੱਟਤਾ ਹਾਏ। ਨਾ ਵੜਦੀ ਭਰਾਵਾ ਹੁਣ।
ਨਹੀਂ ਬਾਬਾ ਜੀ ਨਹੀਂ
ਰਾਜੂ ਵੀਰੇ ਫੇਰ ਤੂੰ ਬਤਾਊਆਂ ਦੁਆਲੇ ਹੋ ਗਿਆ ਵਾ।
ਆ ਵੀ ਲਾ ਆ ਵੀ ਲਾ ਆ ਵੀ ਆ ਥੱਲੇ ਵਾਲੇ ਵੀ ਲਾ ਬੂਟੇ।
ਉਹ ਬਾਈ ਜਾਣ ਕੇ ਉੱਥੇ ਉੱਥੇ ਆ ਚਾ ਕਹਿੰਦਾ ਘੁਮਾਈ ਗਿਆ
ਬ- ਘੁਮਾਈ ਗਏ ਨਿੱਕੇ ਨੇ ਕਰਨਾ ਕੰਮ ਦੇਖੀ।
ਐਵੇਂ ਹੀ ਮੇਰਾ ਨਾਂ ਨਹੀਂ ਲਾਉਣਾ।
ਇਹ ਕੀ ਕਿਤੇ ਟਾਹਣੀ ਉਹਦੀ ਨਾ ਟਾਹਣੀ ਆ ਜੇ
ਰਾਜੂ ਵੀਰੇ ਬਤਾਊ ਨੂੰ ਵੈਸੇ ਵੀ ਬਤਾਊ ਨਹੀਂ ਲੱਗਦੇ ਪੜ ਦੋ।
ਆ ਵਿਚਾਲੇ ਵਾਲਾ ਠੀਕ ਆ ਤੇ ਇਹਨਾਂ ਨੂੰ ਲਾ ਸਾਈਡ ਵਾਲੇ
ਉਹ ਤਾਂ ਆ ਬੂਟਾ ਪੱਟਿਆ ਸੀ ਉਹਦੇ ਤੇ ਰੌਲਾ ਪਿਆ ਸੀ ਇਹ ਪੱਟਦੇ ਇਹਨੂੰ ਨੀ ਕੁਛ
ਆਹ ਲਾ ਇੱਥੇ ਲਾ ਦੀ ਹਨਾ।
ਹੂੰ
ਆ ਚੱਕ।
ਇੱਧਰ ਲਾ ਦੇ।
ਭਾਵੇਂ ਇਹਨਾਂ ਨੇ ਤਾਂ ਨੂੰ ਜਾਣਾ ਹੁੰਦਾ ਤੇ ਉਹਨੇ ਠਾਹ ਰਹਿਣਾ ਹੁੰਦਾ।
ਨਹੀਂ ਨਹੀਂ ਇਹਨਾਂ ਨੇ ਨਹੀਂ ਤਾਂ ਨੂੰ ਜਾਣਾ ਹੁੰਦਾ
ਹੈ ਦੂਜਾ ਤੱਕ ਹੀ
ਓਏ
ਅੱਜ ਕੱਲ੍ਹ ਭਸਿਆ ਪਾਣੀ।
ਗੁੱਗੂ ਦੀ ਟੀ-ਸ਼ਰਟ ਕਾਹਦੇ ਲਈ ਜਾਂਦਾ ਕਬੂ ਤੂੰ? ਆਵੇ।
ਜੋੜਾ
ਗੁੱਗੂ ਦੀ ਟੀ-ਸ਼ਰਟ ਲਈ ਜਾਣਾ ਤੂੰ। ਹੋਰ
ਕੋਈ ਨਹੀਂ ਗਿਣ ਗਿਣ ਬਦਲ ਲਵਾਂ
ਆ ਕਰ ਆ ਇਹਨੇ ਨਹੀਂ ਆ ਬੂਟਾ ਨਹੀਂ ਹੋਣ ਦੇਣਾ ਆ ਬਤਾਊਂ ਦਾ ਪੱਟਣਾ ਪੈਣਾ
ਲਓ ਭਰਾਵਾ ਰਹਿਣ ਦੇ
ਨਹੀਂ ਆ ਬੂਟਾ ਨਹੀਂ
ਪੜਦੇ ਭਰਾਵਾ ਇਹ ਨਹੀਂ ਹੋਣਾਗਾ।
ਨਿੱਕੇ ਮੰਮੀ ਦਾ ਖੜਾ ਉੱਠ ਕੇ ਭੱਜਿਆ ਜਾਣਾ ਦਵਾ ਦਾ ਪੜ ਦੇ
ਓਏ ਆ ਬੂਟਾ ਨਹੀਂ ਹੋਣ ਦੇਣਾ
ਲੈ ਕੇ ਕਿ ਬੜਾ
ਨਹੀਂ ਨਹੀਂ ਉਹ ਨਹੀਂ ਗੱਲ ਹੈਗੀ ਪੱਟਣ ਦੀ
ਚੱਲਾ ਲਾ ਕੇ ਛੇਤੀ
ਲੈ ਕੇ ਬਾਜਾ
ਮਾਰੇ ਦਾ ਪੱਟਣਾ ਹੀ ਪੈਣਾ ਇਹਦਾ ਪੱਟਣਾ ਹੀ ਪੈਣਾ
ਏ ਉਹ ਉੱਤੇ ਹੀ ਪਿਆ ਸੀ ਇਹ ਉੱਤੇ ਹੀ ਪਿਆ ਸੀ
ਉਹ ਵੀ ਲੈ ਜਾ।
ਪੱਲੀ ਨਹੀਂ ਹੋਣਾ ਯਾਰ ਇਹਨੂੰ ਸਾਂਢੀ ਪਾਈ ਯਾਰ ਹਨਾ।
ਉਹ ਵੀ ਪੱਟ ਦੋ ਬਤਾਊ।
ਓਏ ਆ ਵੀ ਕਰ।
ਕਰਨੀ ਸੈੱਟ ਆ ਆਪਾਂ ਪੱਥਰ ਚਾਟਿਆ ਲਾਇਆ ਹਨਾ
ਨਹੀਂ ਪੱਥਰ ਚੱਟ ਨਹੀਂ ਇਹ ਉਹ ਆ ਮੜੀ ਪਲਾਟ ਆ ਇਹਨੇ ਤਾਂ ਨੂੰ ਜਾਣਾ ਵਾ
ਇਹਦੇ ਲੈ ਜਾ ਹੁਣ ਤਾਂ ਸੁੱਕ ਜਾਣਾ
ਲੈ ਜਾ ਚੱਕ ਕੇ ਇੰਨਾ ਕੂੜਾ ਚੱਕ ਲਿਆ ਉਹ ਵੀ ਚੱਕ ਲਾ।
ਜਾ
ਹੁਣ ਤਾਂ ਸੁੱਕ ਜਾਣਾ ਉਹ ਆ ਸੁੱਕਾ ਪਹਿਲਾਂ ਪੱਟ ਮੇਰੀ ਗੱਲ ਸੁਣ ਆ
ਬੀਬੀ ਦਾ ਆਰਡਰ ਚਾਹੀਦਾ ਚੱਕ ਲਈਏ ਵੀ।
ਚੱਕ ਲੈ ਚੱਕ ਲੈ
ਵਿੱਚੋਂ ਕੱਢ ਖੇਲ ਚੋਂ ਸੁੱਕਾ ਜਿਹਾ
ਇਹ ਆ ਚੱਕ ਉੱਤੇ ਹੀ ਰੱਖਿਆ ਸੀ ਇਹਨੇ ਵੀ
ਉਂਝ ਹੀ ਰੱਖਿਆ
ਉਹਨੇ ਉਹਨੇ ਕਿਹੜਾ ਪਿਓ ਦੇ ਪੁੱਤ ਨੇ ਕੱਢਿਆ ਸੀ ਉਹਨੇ ਵੀ ਉੱਤੇ ਹੀ ਰੱਖਿਆ ਸੀ ਮਿੱਟੀ 'ਚ ਹੀ।
ਉਹਨੇ ਉੱਤੇ ਹੀ ਰੱਖਿਆ ਸੀ।
ਐ ਕੰਮੋ ਦਾ ਉੱਤੇ ਹੀ ਰੱਖਿਆ ਸਕੀਮ ਵੀ ਬੜਾ ਆਪੇ ਸੁੱਕ ਜੂ ਚੱਕ ਲਾਂਗੇ।
ਆ ਵੀ ਪੱਟ ਸੁੱਕਾ ਜਿਹਾ
ਖਾਲੀਆਂ ਦੀ ਵਿੱਚੋਂ ਵੀ ਸਫਾਈ ਕਰਨੀ ਆ ਵੀਰੇ ਕੱਲੇ ਉੱਤੋਂ ਉੱਤੋਂ ਨਹੀਂ ਵਿੱਚੋਂ ਖਾਲੀਆਂ ਵੀ ਸਾਫ਼ ਕਰਨੀਆਂ ਨਹੀਂ ਪੱਤੇ ਪੁੱਤੇ ਜਿਹੇ ਹੁੰਦੇ ਆ ਪੱਥਰ ਜਿਹਾ ਵਾ ਪੱਥਰ ਜਿਹਾ।
ਨਹੀਂ ਗੰਦ ਹੁੰਦਾ ਹੀ ਨਹੀਂ ਆਪਣੀਆਂ ਇੱਥੇ ਖਾਲੀਆਂ 'ਚ ਪਤਾ ਕਿਉਂ ਪਾਣੀ ਬਹੁਤ ਲੱਗਦਾ ਰਹਿੰਦਾ।